ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਤੋਂ ਫਿਰ ਸਵਾਗਤ ਹੈ ਤੁਹਾਡਾ ਚੈਨਲ thinkingofpunjab ਤੇ। ਤਸਵੀਰਾਂ ਅਸੀਂ ਤੁਹਾਡੇ ਨਾਲ ਫਾਜ਼ਿਲਕਾ ਜ਼ਿਲ੍ਹੇ ਦੇ ਪੈਂਦੇ ਮੰਡੀ ਲਾਧੂਕਾ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜ਼ਿਲ੍ਹਾ ਫਾਜ਼ਿਲਕਾ ਪੁਲਿਸ ਨੇ ਨਸ਼ਾ ਤਸਕਰ ਦਾ ਐਨਕਾਊਂਟਰ ਕੀਤਾ ਹੈ। ਦੱਸ ਦਈਏ ਕਿ ਚਾਰ ਪੈਕਟ ਹੈਰੋਇਨ, ਬੱਤੀ ਬੋਰ ਪਿਸਟਲ, ਇੱਕ ਮੋਬਾਈਲ, ਇੱਕ ਮੋਟਰਸਾਈਕਲ ਸਮੇਤ ਕੁਝ ਹੋਰ ਸਮਾਨ ਵੀ ਬਰਾਮਦ ਕੀਤਾ ਗਿਆ। ਦੱਸ ਦਈਏ ਕਿ ਸੀਆਈ ਅਬੋਹਰ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਜਾਣਕਾਰੀ ਮੁਤਾਬਕ ਸੀਆਈ ਅਬੋਹਰ ਦੇ ਕੋਲੇ ਸੂਚਨਾ ਸੀ ਕਿ ਇੱਕ ਨਸ਼ਾ ਤਸਕਰ ਜੋ ਕਿ ਮੋਟਰਸਾਈਕਲ ਤੇ ਘੁਬਾਇਆ ਤਰਫੋਂ ਫਾਜ਼ਿਲਕਾ ਨੂੰ ਆ ਰਿਹਾ ਸੀ, ਜਿਸ ਨੂੰ ਪੁਲਿਸ ਨੇ ਰੁਕਣ ਦਾ ਇਸ਼ਾਰਾ ਵੀ ਕੀਤਾ ਤੇ ਉਸਨੇ ਪੁਲਿਸ ਨੂੰ ਦੇਖਦੇ ਹੀ ਮੋਟਰਸਾਈਕਲ ਭਜਾ ਲਿਆ। ਪਿੱਛਾ ਕਰਦੇ ਹੋਏ ਲਾਧੂਕਾ ਮੰਡੀ ਸੇਮ ਨਾਲੇ ਦੇ ਕੰਢੇ ਉਸ ਦੇ ਵੱਲੋਂ ਮੋਟਰਸਾਈਕਲ ਸੇਮ ਨਾਲੇ ਤੇ ਪਾ ਲਿਆ ਗਿਆ। ਤਕਰੀਬਨ ਦੋ ਸੌ ਮੀਟਰ ਅੱਗੇ ਜਾ ਕੇ ਪੁਲਿਸ ਦੇ ਵੱਲੋਂ ਇੱਕ ਹਵਾਈ ਫਾਇਰ ਕੀਤਾ ਗਿਆ ਤਾਂ ਨਸ਼ਾ ਤਸਕਰ ਨੇ ਪੁਲਿਸ ਤੇ ਗੋਲੀ ਚਲਾ ਦਿੱਤੀ, ਜਿਸ ਦੇ ਨਾਲ ਇੱਕ ਗੋਲੀ ਪੁਲਿਸ ਦੀ ਗੱਡੀ ਤੇ ਵੀ ਜਾ ਲੱਗੀ ਅਤੇ ਤਸਕਰ ਦੇ ਵੱਲੋਂ ਕੁੱਲ ਦੋ ਫਾਇਰ ਕੀਤੇ ਗਏ। ਜਵਾਬੀ ਕਾਰਵਾਈ ਦੇ ਵਿੱਚ ਨਸ਼ਾ ਤਸਕਰ ਦੇ ਗਿੱਟੇ ਦੇ ਵਿੱਚ ਇੱਕ ਗੋਲੀ ਲੱਗੀ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ ਗਿਆ, ਜਿਸ ਦੇ ਕੋਲੇ ਚਾਰ ਪੈਕਟ ਹੈਰੋਇਨ, ਇੱਕ ਬੱਤੀ ਬੋਰ ਪਿਸਟਲ, ਇੱਕ ਮੋਟਰਸਾਈਕਲ ਬਰਾਮਦ ਹੋਇਆ। ਫਿਲਹਾਲ ਜ਼ਖਮੀ ਹੋਏ ਤਸਕਰ ਨੂੰ ਪੁਲਿਸ ਦੇ ਵੱਲੋਂ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਦੇਖੋ ਮੌਕੇ ਦੀਆਂ ਤਸਵੀਰਾਂ।
ਇਹ ਬੰਦਾ ਜਿਹੜਾ ਅ, ਇੱਥੇ ਹੁਣ ਆਪਣੀ ਗ੍ਰਿਫਤ 'ਚ ਆਇਆ ਗਿਆ, ਇਹ ਕਿੱਥੋਂ ਦਾ ਰਹਿਣ ਵਾਲਾ ਸੀ ਜੀ? ਫਾਜ਼ਿਲਕਾ। ਅ, ਸਰ, ਪਹਿਲਾਂ ਵੀ ਕੋਈ ਮਾ- ਤੁਹਾਡੇ ਕੋਲ ਪੁੱਛਣਾ ਸਰ, ਇਹ ਫਾਜ਼ਿਲਕਾ ਦਾ ਰਹਿਣ ਵਾਲਾ ਜੀ।
ਰਹਿਣ ਵਾਲਾ ਜੀ।
ਇਹ ਸਰ ਕਿਵੇਂ ਬਰਾਮਦਗੀ ਹੋਈ ਹੈ? ਕੀ ਪੁਲਿਸ ਕੋਲ ਇਨਫੋਰਮੇਸ਼ਨ ਸੀਗੀ?
ਮੈਂ ਤੁਹਾਨੂੰ ਪਹਿਲਾਂ ਵੀ ਦੱਸ ਗਿਆ ਵੀ ਆ ਜਿਹੜੀਆਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਉਹਦੇ ਸੰਬੰਧੀ ਜਿਹੜਾ ਇੱਧਰ ਆਇਆ, ਇਹਨਾਂ ਫਿਰ ਦੋ ਫਾਇਰ ਕੀਤੇ ਪੁਲਿਸ ਦੇ ਸਾਡੇ ਪੁਲਿਸ ਸਾਡੀ ਨੇ ਜਵਾਬੀ ਫਾਇਰਿੰਗ ਕੀਤੀ, ਜਿਹੜੇ ਉਹਦੇ ਇੱਕ ਗਿੱਟੇ ਤੇ ਲੱਗਾ।
ਜੀ। ਇਹ ਸਰ, ਬਰਾਮਦਗੀ ਦੱਸ ਦਿਓ ਕਿੰਨੀ ਬਸ।
ਬਰਾਮਦਗੀ ਚਾਰ ਪੈਕਟ ਹੋਏ ਆ ਜੀ, ਇੱਕ ਪਿਸਟਲ ਬੱਤੀ ਬੋਰ, ਇੱਕ ਮੋਬਾਈਲ, ਇੱਕ ਮੋਟਰਸਾਈਕਲ ਬਿਨਾਂ ਨੰਬਰ ਹੀ।
ਜੀ। ਜੀ। ਚਾਰ ਚੀਜ਼ਾਂ ਜੀ।
ਚਾਰ ਚੀਜ਼ਾਂ।
ਜੀ ਸਰ, ਜੀ ਸਰ, ਇਹ ਤੁਸੀਂ ਪਿੱਛਾ ਕਰ ਰਹੇ ਸੀ, ਅ, ਗੱਡੀ ਤੇ ਵੀ ਫਾਇਰ ਕੀਤਾ ਇਹਨੇ ਪੁਲਿਸ ਦੀ?
ਜੀ ਜੀ ਜੀ।
ਇਹ ਕਿੱਦਾਂ ਅ, ਕਿੱਦਾਂ ਹੋਇਆ ਇਹ?
ਸਰ, ਸਰ ਨੇ ਦੱਸਿਆ ਤੁਹਾਨੂੰ ਕਿ ਮਤਲਬ ਇਹ ਸਾਡੇ ਤੋਂ ਮੋਟਰਸਾਈਕਲ ਭਜਾ ਕੇ ਤੇ ਇਸਨੇ ਇੱਧਰ ਕੱਚੇ ਨੂੰ ਮੋੜ ਲਿਆ ਸੀ।
ਜੀ।
ਮੋੜਨ ਤੇ ਜਦੋਂ ਸਾਡੀ ਇੱਕ ਆ ਪ੍ਰਾਈਵੇਟ ਗੱਡੀ ਸੀ ਅੱਗੇ ਸੀ, ਸਰਕਾਰੀ ਗੱਡੀ ਪਿੱਛੇ ਸੀ।
ਜੀ।
ਜਦੋਂ ਗੱਡੀ ਉੱਪਰ ਚੜ੍ਹ ਆਈ ਹੈ ਤੇ ਇਹਨੇ ਫਾਇਰ ਮਾਰਿਆ ਸਿੱਧਾ, ਉਹ ਸ਼ੀਸ਼ੇ 'ਚ ਲੱਗਾ ਤੇ ਦੂਸਰਾ ਫਾਇਰ ਸਾਈਡ ਤੇ ਸ਼ੀਸ਼ੇ ਦੇ ਬਾਹਰਲੇ ਸ਼ੀਸ਼ੇ ਤੇ ਲੱਗਾ, ਸ਼ੀਸ਼ਾ ਟੁੱਟ ਗਿਆ।
ਹੂੰ
ਤੇ ਉਸ ਤੋਂ ਬਾਅਦ ਜਵਾਬੀ ਫਾਇਰ ਦੇ ਵਿੱਚ ਇੱਕ ਫਾਇਰ ਅਸੀਂ ਹਵਾਈ ਕੀਤਾ, ਦੂਸਰਾ ਫਾਇਰ ਉਹਦੇ ਗਿੱਟੇ 'ਚ ਲੱਗਾ ਜਾ ਕੇ।
ਜੀ, ਹੁਣ ਅ, ਇਲਾਜ ਲਈ ਭੇਜਿਆ ਜੀ?
ਹਾਂਜੀ, ਹਸਪੀਟਲ ਭੇਜਿਆ ਜੀ।
ਜੀ, ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਪੁਲਿਸ ਦੇ ਵੱਲੋਂ ਹਾਲੇ ਵੀ ਤਫਤੀਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਉੱਚ ਅਧਿਕਾਰੀ ਪਹੁੰਚੇ ਹੋਏ ਆ।
ਕੁਲਦੀਪ, ਉਹਨੂੰ ਪੁੱਛ ਕਿੱਥੇ ਕੁ ਰਹਿ ਗਏ ਆ।
ਇਹ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ, ਜਿੱਥੇ ਵੱਡੀ ਤਾਦਾਦ ਦੇ ਵਿੱਚ ਪੁਲਿਸ ਦੇ ਅਧਿਕਾਰੀ ਮੌਜੂਦ ਹੈਗੇ ਆ। ਦੱਸ ਦਈਏ ਕਿ ਇਹ ਉਹ ਪੁਆਇੰਟ ਹੈ ਜਿੱਥੇ ਐਨਕਾਊਂਟਰ ਹੋਇਆ ਔਰ ਜਵਾਬੀ ਕਾਰਵਾਈ ਦੇ ਵਿੱਚ ਇੱਕ ਅ, ਜਿਹੜਾ ਹੈਗਾ ਤਸਕਰ, ਉਸ ਨੂੰ ਅ, ਜਿਹੜਾ ਕੀ ਹੈ ਗੋਲੀ ਲੱਗੀ ਹੈ, ਜ਼ਖਮੀ ਹੋਇਆ ਉਹ। ਪੁਲਿਸ ਦੀ ਗੱਡੀ ਤੇ ਵੀ ਗੋਲੀ ਅ, ਇਸ ਜਿਹੜਾ ਕਿ ਨਸ਼ਾ ਤਸਕਰ ਦੇ ਵੱਲੋਂ ਚਲਾਈ ਗਈ ਸੀ। ਫਿਲਹਾਲ ਉਸ ਨੂੰ ਹੁਣ ਇਲਾਜ ਦੇ ਲਈ ਫਾਜ਼ਿਲਕਾ ਲਿਜਾਇਆ ਗਿਆ।
ਮਸਲਾ ਕੀ ਹੋਇਆ ਜੀ?
ਇਹ ਮਸਲਾ ਇਦਾਂ ਜੀ, ਯੁੱਧ ਨਸ਼ਿਆਂ ਖਿਲਾਫ ਜਿਹੜਾ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਸਾਹਿਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਯੁੱਧ ਨਸ਼ਿਆਂ ਖਿਲਾਫ ਜਿਹੜਾ ਮੁਹਿੰਮ ਚੱਲ ਰਹੀ ਆ, ਉਹਨੂੰ ਦੇਖਦੇ ਹੋਏ ਕਿ ਰੋਜ਼ ਨਾਕੇ ਲਾਏ ਜਾਂਦੇ ਨੇ, ਤਲਾਸ਼ੀਆਂ ਕੀਤੀਆਂ ਜਾਂਦੀਆਂ ਨੇ। ਅਸੀਂ ਉਸ ਦੌਰਾਨ ਗਸ਼ਤ ਦੌਰਾਨ ਇਸ ਬੰਦੇ ਤੇ ਸ਼ੱਕ ਪੈਣ ਤੇ ਇਸ ਨੂੰ ਹੱਥ ਦਿੱਤਾ। ਇਸ ਨੇ ਮੋਟਰਸਾਈਕਲ ਭਜਾ ਲਿਆ ਤੇ ਉੱਥੋਂ ਮੋਟਰਸਾਈਕਲ ਇੱਧਰ ਉਤਾਰ ਲਿਆ। ਅੱਗੇ ਆ ਕੇ ਉਤਾਰ ਕੇ ਤੇ ਇਹਨੇ ਅੱਗੋਂ ਫਾਇਰ ਕਰਤਾ ਹੈ, ਦੋ ਫਾਇਰ ਕਰਤੇ ਇਸਨੇ ਤੇ ਸਾਨੂੰ ਜਵਾਬੀ ਫਾਇਰ ਦੇ ਵਿੱਚ ਇਹਦੇ ਗਿੱਟੇ 'ਚ ਫਾਇਰ ਲੱਗਾ ਹੈ ਤੇ ਇਸ ਨੇ ਕੋਈ ਲਿਫਾਫਾ ਬਾਹਰ ਕੱਢ ਕੇ ਸਾਈਡ ਤੇ ਸੁੱਟਿਆ। ਜਦੋਂ ਚੱਕ ਕੇ ਦੇਖਿਆ ਤੇ ਉਹਦੇ ਵਿੱਚ ਚਾਰ ਪੈਕਟ ਹੀਰੋਇਨ ਦੇ ਬਰਾਮਦ ਹੋਏ ਨੇ ਤੇ ਇੱਕ ਬੱਤੀ ਬੋਰ ਦਾ ਪਿਸਟਲ ਹੈ। ਦੋ ਫਾਇਰ ਇਹਨੇ ਕੀਤੇ ਨੇ ਤੇ ਚਾਰ ਜਿੰਦਾ ਰੌਂਦ ਨੇ ਬਰਾਮਦ ਹੋਏ ਜੀ।
ਸਾਹਮਣੇ ਤੋਂ ਜਿਵੇਂ ਫਾਇਰ ਕੀਤਾ ਗਿਆ, ਕੋਈ ਅ, ਨੁਕਸਾਨ ਤਾਂ ਨਹੀਂ ਹੋਇਆ?
ਸ਼ੀਸ਼ਾ ਟੁੱਟਣ ਦੇ ਨਾਲ ਮੇਰੇ ਵੀ ਲੱਗੀ ਹੈ ਜੀ ਤੇ ਮੇਰੇ ਮੁਲਾਜ਼ਮ ਦੇ ਵੀ ਸ਼ੀਸ਼ਾ ਲੱਗਾ ਹੈ, ਮੇਰੀ ਆ ਛਾਤੀ ਤੇ ਵੀ ਤੇ ਇੱਧਰ ਵੀ।
ਹੂੰ। ਇਹ ਇਹ ਤੁਸੀਂ ਕਿੱਥੋਂ ਕਿ- ਕਿੱਥੋਂ ਪਿੱਛਾ ਕਰ ਰਹੇ ਸੀ?
ਬੁਲੇਟ ਗੱਡੀ ਤੇ ਲੱਗੀ ਹੈ ਜੀ?
ਅਸੀਂ ਜੀ ਆ ਗਭਾਏ ਤੇ ਪਿਛਲੀ ਸਾਈਡ ਤੋਂ ਇਹਦੇ ਮਗਰ ਮੋਟਰਸਾਈਕਲ ਦੇ ਲੱਗੇ ਹੋਏ ਸੀ।
ਬੁਲੇਟ ਗੱਡੀ ਤੇ ਲੱਗੀ ਆਪਣੀ?
ਆ ਸ਼ੀਸ਼ਾ, ਸਾਈਡ ਦਾ ਸ਼ੀਸ਼ਾ ਜਿਹੜਾ ਜੀ।
ਜੀ, ਜਿਹੜਾ ਅਸਲਾ ਬਰਾਮਦ ਹੋਇਆ ਹੈ, ਉਹ ਅ, ਵੈਧ ਹੈ ਕਿ ਅਵੈਧ ਹੈ ਜੀ?
ਨਹੀਂ ਜੀ, ਨਜਾਇਜ਼ ਵੈਪਨ ਹੈ ਜੀ। ਉਹ ਤਾਂ ਬਾਕੀ ਤਫਤੀਸ਼ ਦਾ ਵਿਸ਼ਾ ਹੈ, ਬਾਕੀ ਬਾਅਦ ਚ ਪਤਾ ਲੱਗੇਗਾ ਵੈਰੀਫਾਈ ਕਰਨ ਤੋਂ ਬਾਅਦ।
ਬੰਦਾ ਕਿੱਥੋਂ ਦਾ ਸਰ?
ਇਹ ਹੈਗਾ ਇਕੱਲਾ ਹੀ ਸੀ?
ਹਾਂਜੀ, ਇਕੱਲਾ ਜਾਣਾ ਸੀ।
ਇਹ ਪਤਾ ਕਿੱਥੋਂ ਆ ਰਿਹਾ ਸੀ ਪਿੱਛੋਂ?
ਬੰਦਾ
ਪਿੱਛੋਂ ਤਾਂ ਪਤਾ ਨਹੀਂ ਜੀ, ਅਸੀਂ ਤਾਂ ਜਿੱਦਾਂ ਦੀ ਕਰ ਰਹੇ ਸੀ।
ਆਇਡੈਂਟੀਟੀ ਹੋਈ ਹੁੰਦੀ ਜੀ ਕੋਈ?
ਹਾਂਜੀ, ਪਹਿਚਾਣ ਆਈ ਜੀ, ਹੁਣ ਹਸਪੀਟਲ ਲੈ ਕੇ ਗਏ ਆ ਤੇ ਇੰਨਾ ਕੁ ਪਤਾ ਲੱਗਾ ਕਿ ਫਾਜ਼ਿਲਕਾ ਦਾ ਰਹਿਣ ਵਾਲਾ, ਬੇਦੀਆਂ ਵਾਲੀ ਗਲੀ ਦਾ।
ਪਹਿਚਾਣ ਹੋਈ ਹੁੰਦੀ ਕਿੱਥੇ ਦਾ ਰਹਿਣ ਵਾਲਾ?
ਬਾਕੀ ਤਫਤੀਸ਼ ਦਾ ਵਿਸ਼ਾ ਹੈ, ਸਾਡੇ ਐਸਐਸਪੀ ਸਾਹਿਬ, ਮੇਰੇ ਡਿਪਟੀ ਸਾਹਿਬ, ਸਾਰੇ ਸਾਹਿਬਾਨ ਬੈਠੇ ਨੇ, ਉਹ ਬਾਕੀ ਤੁਹਾਨੂੰ ਦੱਸਣਗੇ ਜੀ।
ਕਿੰਨੀ ਹੈਰੋਇਨ ਮਿਲੀ ਹੈ ਸਰ?
ਸਰ, ਚਾਰ ਪੈਕਟ ਨੇ ਹੀਰੋਇਨ ਦੇ ਤੇ ਹਜੇ ਤੋਲੇ ਨਹੀਂ, ਤਕਰੀਬਨ ਦੋ ਕਿਲੋ ਤੋਂ ਉੱਪਰ ਉੱਪਰ ਹੀ ਹੈ, ਚਾਰ ਪੈਕਟ ਨੇ।
ਠੀਕ ਕਹਿ ਸਕਦੇ ਹਾਂ ਪੁਲਿਸ ਨੇ ਐਨਕਾਊਂਟਰ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤਰ੍ਹਾਂ ਦੇ ਨਾਲ ਉਹਨੇ ਅੱਗੋਂ ਵਾਰ ਕੀਤਾ?
ਨਹੀਂ, ਸਾਡਾ ਕਦੀ ਵੀ ਇਰਾਦਾ ਨਹੀਂ ਹੁੰਦਾ ਕਿ ਕਿਸੇ ਤੇ ਫਾਇਰ ਕੀਤਾ ਜਾਵੇ। ਅਸੀਂ ਆਪਣੀ ਸੈਲਫ ਡਿਫੈਂਸ ਨੂੰ ਦੇਖਦੇ ਹੋਏ ਜਦੋਂ ਅਗਲੇ ਨੇ ਦੋ ਫਾਇਰ ਕਰਤੇ ਸਿੱਧੇ ਤੇ ਸਾਨੂੰ ਇੱਕ ਅਸੀਂ ਹਵਾਈ ਫਾਇਰ ਵੀ ਕੀਤਾ ਪਰ ਨਹੀਂ ਉਹ ਟਲਿਆ ਤੇ ਫਿਰ ਮਜਬੂਰਨ ਸਾਨੂੰ ਫਾਇਰ ਲਾਉਣਾ ਪਿਆ ਜੀ।
ਠੀਕ।